ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਸੱਚ ਕਹੋ ਸੱਚੇ ਘਰੇ ਰਹਿਣਾ, ਜੀਵਤ ਮਰੋ ਭਵਜਲ ਜਗ ਤਰਨਾ। ਗੁਰ ਬੋਹਿਥ ਗੁਰ ਬੇੜੀ ਤੁਲਹ, ਮਨ ਹਰਿ ਜਪ ਪਾਰ ਲੰਘਾਇਆ। ਨਉ ਮੈਂ ਮਮਤਾ ਲੋਭ ਬਿਨਸ, ਨੌ ਦਰ ਮੁਕਤੈ ਦਸਵੈ ਅਸਨੇ। ਉਪਰ ਪਰੈ ਪਰੈ ਅਪਰੰਪਰ, ਜਿਨਿ ਆਪੇ ਆਪ ਉਪਾਇਆ। ਗੁਰਮਤਿ ਲੇਵੋ ਹਰਿ ਲਿਵ ਤਰੀਐ, ਅਕਲ ਗਾਈ ਜਮ ਤੇ ਕਿਆ ਡਰੀਐ। ਜਾਤੇ ਜਤ ਦੇਖੋ ਤਤ ਤਤ ਤੁਮਹੀ, ਅਵਰ ਨ ਦੁਤੀਆ ਗਾਇਆ। ਸਚ ਹਰਿ ਨਾਮ ਸਚ ਹੈ ਸਰਣਾ, ਸਚ ਗੁਰ ਸ਼ਬਦ ਜਿਤੈ ਲਗ ਤਰਨਾ। ਕਥ ਕਥੈ ਦੇਖੈ ਅਪਰੰਪਰ, ਪੁਨ ਗਰਭ ਨ ਜੋਨੀ ਜਾਇਆ। ਸਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ। ਮੂਲ ਮੰਤਰ ਹਰਿ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸਚ ਬਿਨ ਭਵਜਲ ਜਾਈ ਨ ਤਰਿਆ, ਸਮੁੰਦ ਅਥਾਹੁ ਮਹਾ ਬਿਖ ਭਰਿਆ। ਰਹੈ ਅਤੀਤ ਗੁਰਮਤਿ ਲੇ ਉਪਰ, ਹਰਿ ਨਿਰਭਉ ਕੈ ਕਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੈ ਆਵੈ ਜਾਈ। ਨਾਮ ਵਿਸਾਰ ਚਲੈ ਅਭਿਮਾਨੀ, ਉਪਜੈ ਬਿਨ ਸੁਖ ਪਾਇਆ। ਉਪਜੈ ਬਿਨਸੈ ਬੰਧਨ ਬੰਧੈ, ਹਉਮੈ ਮਮਤਾ ਕੇ ਗਲ ਫੰਦੈ। ਜਿਸ ਰਾਮ ਨਾਮ ਨਾਹੀ ਮਤ ਗੁਰਮਤਿ, ਸੋ ਜਮਪੁਰ ਬੰਧ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲਿਉ ਤਾਰੋ ਭਵ ਉਤਰ ਮੁਕਤ ਭਈ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੀ, ਗੁਰਮਤਿ ਸਾਇਰ ਪਾਹਿਨ ਤਾਰੀ। ਗੁਰਮਤਿ ਲਿਓ ਤਰੋ ਪਵ ਪਦ ਤਰੀਐ, ਨਾਨਕ ਗੁਰ ਭਰਮ ਚੁਕਾਇਆ। ਗੁਰਮਤਿ ਲਿਓ ਤਰੋ ਸਚ ਤਾਰੀ, ਆਤਮ ਚੀਨੋ ਹਿਰਦੈ ਮੁਰਾਰੀ। ਜਮ ਕੇ ਫਾਹੇ ਕਾਟੇ ਹਰਿ ਜਾਪੇ, ਅਕੁਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੈ ਗੁਰ ਭਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨਮੁਖ ਨਾਮ ਜਪੋ ਜਗ ਜੀਵਨ, ਹਿਰਦੈ ਅੰਤਰ ਲਖ ਲਖਾਇਆ। ਗੁਰਮੁਖ ਬੂਝੈ ਸ਼ਬਦ ਪਤੀਜੈ, ਉਸਤੈ ਨਿੰਦਾ ਕਿਸ ਕੀ ਕੀਜੈ। ਚੀਨੋ ਆਪ ਜਪੋ ਜਗਦੀਸ਼ਰ, ਹਰਿ ਜਗਨਾਥ ਮਨ ਭਾਇਆ। ਸੋ ਬ੍ਰਹਮੰਡ ਖੰਡ ਸੋ ਜਾਣੋ, ਗੁਰਮੁਖ ਬੂਝੋ ਸ਼ਬਦ ਪਛਾਣੋ। ਘਟ ਘਟ ਭੋਗੈ ਭੋਗਨ ਹਾਰਾ, ਰਹੈ ਅਤੀਤ ਸਵਾਇਆ। ਗੁਰਮਤਿ ਬੋਲੋ ਹਰਿ ਜਸ ਉੱਚਾ, ਗੁਰਮੁਖ ਆਖੀਂ ਦੇਖੋ ਉੱਚਾ। ਸ਼ਰਵਣੀ ਨਾਮ ਸੁਣੈ ਹਰਿ ਬਾਣੀ, ਨਾਨਕ ਹਰਿ ਰੰਗ ਰੰਗਾਇਆ। ਸ਼ਰਵਣੀ ਨਾਮ ਸੁਣੈ ਹਰਿ ਬਾਣੀ, ਨਾਨਕ ਹਰਿ ਰੰਗ ਰੰਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।